ਇਹ ਨਸ਼ੇ ਜੀ ਤਾਂ ਹੀ ਮੁੱਕੂਗੇ, ਇਹ ਜਿਹੜੇ ਲੋਕ ਬੱਟੀਆਂ ਛੱਟੀਆਂ ਖਾਂਦੇ ਹੈਗੇ, ਟੀਕੇ ਲਾਉਂਦੇ ਹੈਗੇ।
ਹੂੰ
ਜੇ ਫੀਮ ਹੋਣ ਲੱਗ ਜਾਵੇ, ਬੰਦਾ ਕੰਮ ਤਾਂ ਕਰੂਗਾ ਕੋਈ, ਝੱਲੇ ਹੋ ਕੇ ਪਏ ਰਹਿੰਦੇ ਹੈਗੇ ਹਰੇਕ ਘਰ ਕੇ ਵਿੱਚ।
ਹੂੰ ਹੂੰ
ਠੀਕ ਹੈ ਕਿ ਨਹੀਂ?
ਉਹ ਤਾਂ ਕਹਿੰਦੇ ਦੁਰਵਰਤੋਂ ਬੜੀ ਹੋਣ ਲੱਗ ਜਾਂਦੀ ਹੈ। ਪਹਿਲਾਂ ਵੀ ਬੰਦ ਕਰਾਇਆ, ਅਕਾਲੀ ਦਲ ਨੇ ਵਿਰੋਧ ਕੀਤਾ ਸੀਗਾ 2014 ਦੇ ਵਿੱਚ, ਡਾਕਟਰ ਦਲਜੀਤ ਚੀਮਾ ਨੇ ਵੀ ਕਿਹਾ ਸੀਗਾ, ਮਹੇਸ਼ਇੰਦਰ ਗਰੇਵਾਲ ਨੇ ਵੀ ਕਿਹਾ, ਕਹਿੰਦੇ ਜਿਹੜੀ ਰਾਜਸਥਾਨ ਤੋਂ ਖੇਤੀ ਆਂਦੀ ਹੈ ਭੁੱਕੀ ਦੀ, ਭੁੱਕੀ ਆਂਦੀ ਹੈ, ਅਫੀਮ ਆਂਦੀ ਹੈ, ਉਹ ਇੱਧਰ ਪੰਜਾਬ 'ਚ ਆ ਰਹੀ ਹੈ, ਕਹਿੰਦੇ ਉਹ ਗਲਤ ਵਿਕਰੀ ਹੋ ਰਹੀ ਹੈ ਕਹਿੰਦੇ।
ਹੁਣ ਕਿ ਹਟ ਗਈ ਉਹ, ਹੁਣ ਵੀ ਤਾਂ ਰੱਜ ਉੱਥੀ ਤੇ ਲਿਆਣੀ ਵੀ ਖਾ ਰਹੇ ਲੋਕ, ਕਿਹੜਾ ਨਹੀਂ ਖਾਂਦਾ?
ਹੂੰ ਹੂੰ ਹੂੰ
ਕਿਹੜਾ ਨਹੀਂ ਖਾਂਦਾ ਹੈਗਾ? ਜਿਹੜੇ ਕਹਿੰਦੇ ਹੈਗੇ ਉਹ ਨਹੀਂ ਖਾਂਦੇ ਹੈ, ਉਹ ਸਭ ਤੋਂ ਜ਼ਿਆਦਾ ਖਾਂਦੇ, ਪੁਲਿਸ ਵਾਲੇ ਖਾ ਰਹੇ ਹੈਗੇ।
ਹਾਂ
ਹੈਂ, ਜਿਹੜੀ ਆਖਰਕਾਰ ਪੰਜਾਬ ਮੈਂ ਤਾਂ ਹੁਣ ਵੀ ਨਹੀਂ ਹੋ ਰਹੀ, ਹੁਣ ਵੀ ਤਾਂ ਉੱਧਰ ਹੀ ਤੇ ਆ ਰਹੀ, ਟਰੱਕਾਂ ਕੇ ਟਰੱਕ ਆ ਰਹੇ ਲੋਕ ਲੈ ਕੇ।
ਹੂੰ ਹੂੰ ਉਹਨਾਂ ਨੇ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕਿਹਾ ਸੀ, ਕਹਿੰਦੇ ਬੰਦ ਹੋਣੀ ਚਾਹੀਦੀ ਹੈ ਵਿਕਰੀ।
ਪਰ ਇਹ ਤਾਂ ਨਸ਼ੇ ਵਿੱਚ, ਇਹ ਤਾਂ ਛੋਟੇ ਛੋਟੇ ਦਿਖਾਨੇ ਤੇ ਇੱਕ ਦਿਨ ਟੀਵੀ ਮੈਂ ਬੱਟੀਆਂ ਬਣਾਉਣੇ ਕੀ ਮਸ਼ੀਨ, ਕਹਿੰਦੇ ਇੰਨੀਆਂ ਬੱਟੀਆਂ ਗੇਰਦੀ ਹੈਗੀ ਉਹ ਨਸ਼ੇ ਕੀ ਬੱਟੀਆਂ ਜੰਗਲ ਮਾ ਲਾਈ ਵੀ ਤੀ, ਤੁਹਾਡੇ ਪੱਤਰਕਾਰ ਨੇ ਫੜੀ ਤੀ, ਫੜੀ ਤੀ।
ਹੂੰ ਹੂੰ ਹੂੰ
ਫਿਰ ਉਹ ਬੱਟੀਆਂ ਉਹਨਾਂ ਕਾ ਬੱਟੀਆਂ ਵਿਕਣੀਆਂ ਬੰਦ ਹੋ ਜਾਣੀਆਂ।
ਹੂੰ
ਜਿਹੜਾ ਨਸ਼ਾ ਅਫੀਮ ਕਾ ਡੋਡਿਆਂ ਕਾ ਕਰੂਗਾ, ਉਹ ਕੰਮ ਤਾਂ ਕਰੂਗਾ, ਕੋਈ ਝੱਲਾ ਨਹੀਂ ਹੋਣੇਗਾ, ਕੋਈ ਰੋਟੀ ਵੀ ਪਾਣੀ ਖਾਊਗਾ ਰੱਜ ਕੇ, ਕੱਪੜਾ ਵੀ ਚੱਜ ਕਾ ਪਾਊਗਾ, ਘਰ ਘਰ ਮੰਗਦਾ ਨਹੀਂ ਫਿਰੂਗਾ ਵਿਚਾਰਾ, ਫਿਰ ਘਰ ਕੇ ਵੀ ਸਾਂਭੂਗੇ ਉਸਨੂੰ।
ਹੂੰ ਹੂੰ ਹੂੰ
ਠੀਕ ਹੈ ਕਿ ਨਹੀਂ?
ਹੂੰ ਹੂੰ ਉਹ ਤਾਂ ਕਹਿੰਦੇ ਕਿ ਇਹਦੀ ਦੁਰਵਰਤੋਂ ਵੀ ਹੋ ਜਾਂਦੀ ਹੈ, ਜਿਵੇਂ ਹੁਣ ਤਿੰਨ ਸਟੇਟਾਂ 'ਚ ਹੋ ਰਹੀ ਹੈ, ਮੱਧ ਪ੍ਰਦੇਸ਼, ਯੂਪੀ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ।
ਹਾਂਜੀ ਹਾਂਜੀ
ਬਾਕੀ ਵੀ ਕਹਿੰਦੇ ਸਾਨੂੰ ਵੀ ਹੋਣਾ ਚਾਹੀਦਾ, ਜਿਵੇਂ ਪੰਜਾਬ 'ਚ ਤਾਂ ਕਾਫੀ ਸਮੇਂ ਤੋਂ ਚੱਲਦਾ ਆ ਰਿਹਾ, ਪਰ ਹੁਣ ਬੀਤੇ ਦਿਨ ਸਵਾਲ ਹੋਇਆ।
ਹਾਂਜੀ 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 ਹਾਂਜੀ। ਸਾਡੇ ਦੁਰਵਰਤੋਂ ਦੱਸ, ਲੋਕ ਖਾਂਦੇ ਹੀ ਆ ਜੀ, ਦਵਾਈਆਂ ਬੁੱਟੀਆਂ ਮਾ ਪੈ ਰਹੀ ਹੈਗੀ, ਹੋਰ ਕਿਸੇ ਨੇ ਢੇਰ ਪਰ ਤਾਂ ਗੇਰੀ ਵੀ ਨਹੀਂ ਹੈਗੀ।
ਦੁਰਵਰਤੋਂ ਕਿਵੇਂ ਹੁੰਦੀ ਹੈ, ਕਿ ਇਹਦੇ ਤੋਂ ਕੀ ਬਣਦਾ ਇਹਦਾ? ਹੂੰ ਹੂੰ
ਆਹ ਦੱਸੋ ਵੀ ਢੇਰ ਪਰ ਜੇ ਗੇਰ ਦੋ, ਦੇਖਿਆ ਜੇ ਤੁਹਾਨੂੰ ਉੱਥੇ ਮਿੱਟੀ ਵੀ ਲੱਜ ਜਾਏ।
ਹੂੰ
ਹੈ ਬੱਟੀਆਂ ਹੁਣ ਪਤਾ ਨਹੀਂ ਕਾ ਮੈਸਾਂ ਕੇ ਟੀਕੇ ਵੀ ਲਾਉਂਦੇ ਹੈਗੇ, ਦੇਖ ਲਓ ਮਾੜਾ ਜਿਹਾ ਟੀਕਾ ਹੁੰਦਾ ਹੈਗਾ, ਐਡਾ ਮੈਸ ਦੁੱਧ ਤਾਰ ਲੈਂਦੀ ਮਾੜੇ ਜਿਹੇ ਤੇ।
ਹੂੰ
ਹੈਂ, ਆਹ ਦੇਖੋ ਫਿਰ ਆਦਮੀ ਤਾਂ ਝੱਲਾ ਹੋਊਗਾ ਹੀ ਉਸਕੀ ਗੱਲ।
ਹੂੰ
ਫੀਮ ਡੋਡਿਆਂ ਵਾਲਾ ਕਦੀ ਝੱਲਾ ਹੋਇਆ ਵਾ ਦੇਖਿਆ ਹੈਗਾ? ਹਜ਼ਾਰਾਂ ਕਿਲੋਮੀਟਰ ਗੱਡੀ ਚਲਾ ਕੇ ਆ ਜਾਂਦਾ ਹੈਗਾ।
ਹੂੰ ਇਹ 'ਚ ਫਿਰ ਪੰਜਾਬ ਸਰਕਾਰ ਨੂੰ ਕੀ ਕਰਨਾ ਚਾਹੀਦਾ? ਜੇ ਪੰਜਾਬ ਸਰਕਾਰ ਚਾਹਵੇ ਹੋ ਸਕਦੀ ਹੈ, ਫਿਰ ਕੇਂਦਰ ਨੂੰ ਅਪੀਲ ਕਰੇ ਕਿ ਇਹ ਹੋਣੀ ਚਾਹੀਦੀ ਹੈ।
ਪੰਜਾਬ 'ਚ ਹੋਣੀ ਚਾਹੀਦੀ ਹੈ ਜੀ, ਜ਼ਰੂਰ ਹੋਣੀ ਚਾਹੀਦੀ ਹੈ, ਨਹੀਂ ਤਾਂ ਮਰ ਜਾਣਾ ਲੋਕਾਂ ਨੇ। ਬਸ ਦੇਖ ਲਿਓ, ਬੱਟੀਆਂ ਨਸ਼ੇ ਕਰਨੇ ਤੇ ਹਟਣਾ ਹੈ ਨਹੀਂ, ਨਹੀਂ ਲੋਕਾਂ ਨੇ ਮਰ ਜਾਣਾ।
ਹੂੰ
ਫੀਮ ਵਾਲਾ ਮਰਿਆ ਵਾ ਦੇਖਿਆ ਕਦੀ? ਦੇਖ ਲਓ ਤੁਸੀਂ।
ਹੂੰ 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 ਹੂੰ
ਡੋਡੇ ਵਾਲਾ ਮਰਿਆ ਵਾ ਦੇਖਿਆ? ਦਾਰੂ ਵਾਲਾ ਮਰਿਆ ਵਾ ਦੇਖਿਆ? ਦਾਰੂ ਵਾਲਾ ਨਸ਼ੇ ਦੇ ਵਿੱਚ ਵੀ ਆਏ ਆਲੇ ਦੁਆਲੇ ਨੂੰ ਝੂਲੂਗਾ, ਬੱਟੀਆਂ ਵਾਲਾ ਮੂੰਹ ਦੇ ਮੂੰਹ ਗਿਰੂਗਾ, ਕੋਈ ਪ੍ਰਾਣ ਨਿਕਲ ਜਾਣੇ।
ਹੂੰ ਹੂੰ ਹੂੰ
ਦਾਰੂ ਵਾਲਾ ਗਿਰਦਾ ਕਰਾਉਂਦਾ ਵਿਚਾਰਾ ਘਰਾਂ ਤਾਂ ਲੱਗ ਜਾਂਦਾ ਹੈਗਾ।
ਹੂੰ
ਫੀਮ ਡੋਡਿਆਂ ਵਾਲਾ ਹੋਇਆ, ਬੱਟੀਆਂ ਵਾਲੇ ਕਾ ਤਾਂ ਝੱਗ ਆ ਰਹੀ ਮੂੰਹ ਤੇ, ਮੇਰੇ ਵਰਗਾ ਵੀ ਲਾਗ ਨੂੰ ਨਹੀਂ ਲੰਘਦਾ ਹੈਗਾ ਯਾਰ, ਗਲ ਪਊਗਾ।
ਹੂੰ ਅੱਛਾ, ਇਹ ਜਿਹੜੇ ਇਹ ਤੁਹਾਨੂੰ ਇਹ ਪਤਾ ਹੋਵੇ, ਜਦੋਂ ਪਹਿਲਾਂ ਇਹ ਠੇਕੇ ਬੰਦ ਹੋਏ ਨੇ ਅਫੀਮ ਭੁੱਕੀ ਵਾਲੇ ਜਿਹੜੇ ਲੱਗੇ ਹੁੰਦੇ ਸੀਗੇ, ਇਹ ਕਿਉਂ ਬੰਦ ਹੋਏ ਨੇ, ਕੋਈ ਪਤਾ ਹੈਗਾ ਤਾਂ?
ਹਾਂਜੀ, ਇਹ ਤਾਂ ਜੀ ਸਾਨੂੰ ਪਤਾ ਨਹੀਂ ਜੀ ਕਾਹਤੇ ਹੋਏ ਆ, ਇਹ ਤਾਂ ਗੌਰਮਿੰਟਾਂ ਕੇ ਕੰਮ ਗੌਰਮਿੰਟ ਜਾਣਦੀ ਹੈ। ਹੁਣ ਤਾਂ ਦਾਰੂਆਂ ਦੇਖ ਲਓ ਤਾਂ ਬੱਟੀਆਂ ਬਣਾ ਪਾ ਪਾ ਕੇ ਵੇਚ ਰਹੇ ਹੈਗੇ, ਦੁੱਗਣੀ ਵਿਕਦੀ ਹੈ ਕਿ ਚੰਗੀ ਘੱਟ ਵਿਕਦੀ ਹੈ।
ਹੂੰ ਹੂੰ
ਥੋੜ੍ਹੀ ਜਿਹੀ ਮਹਿੰਗੀ ਹੈਗੀ ਅਗਲੇ ਨੂੰ। ਉਹ ਜਿਹੜੀ ਗੋਲੀਆਂ ਵਾਲੀ ਹੈਗੀ, ਉਹ 100 ਰੁਪਏ ਦੀ ਬੋਤਲ ਮਿਲਣ ਲੱਗ ਜਾਂਦੀ ਹੈਗੀ।
ਹੂੰ
ਚੰਗੀ ਠੇਕੇ ਕੇ ਵਿੱਚ ਡੱਬੇ ਕੇ ਵਿੱਚ ਬੰਦ ਹੈ, ਜਿਹੜੀ ਕੰਪਨੀ ਦੀ ਆ ਰਹੀ ਹੈ ਸੈਂਪਲ ਹੋ ਕੇ, ਉਹ 300 ਨੂੰ ਮਿਲਣੀ ਹੈਗੀ।
ਹੂੰ
ਇਹੀ ਫਰਕ ਹੈਗਾ।
ਕੀ ਲੱਗਦਾ ਨਹੀਂ ਕਿ ਇਹਦੇ 'ਚ ਇਹ ਹੁੰਦੀ ਹੈ, ਇਹ ਨੁਕਸਾਨਦਾਇਕ ਹੋਏਗੀ? ਕਿਉਂਕਿ ਹੁਣ ਇਹ ਕੋਈ ਲੋਕ ਹਰਿਆਣੇ 'ਚ ਜਾਂਦੇ ਨੇ, ਪੰਜਾਬ ਵਾਲਾ ਸੋਚਦਾ ਮੈਂ ਹਰਿਆਣੇ 'ਚ ਦਾਰੂ ਲੈ ਆਵਾਂ, ਉੱਥੇ ਸਸਤੀ ਮਿਲ ਜੂਗੀ, 250 ਨੂੰ ਮਿਲ ਜੂਗੀ, 200 ਨੂੰ ਮਿਲ ਜੂਗੀ।
ਹਾਂਜੀ ਹਾਂਜੀ ਹਾਂਜੀ।
ਫਿਰ ਐ ਨਹੀਂ ਹੋਏਗਾ ਕਿ ਨੁਕਸਾਨ ਹੋਣ ਲੱਗ ਜਾਏਗਾ ਕਿ ਸਸਤੀ ਦੇ ਹਿਸਾਬ ਨਾਲ?
ਦਾਰੂ ਤਾਂ ਉਹ ਤਾਂ ਜੀ ਸਟੇਟਾਂ ਕਾ ਉਹ ਹੈਗਾ, ਸਟੇਟਾਂ ਕਾ ਹੈਗਾ। ਹੁਣ ਪੰਜਾਬ ਕੇ ਵਿੱਚ ਲੋਕ ਪੀਂਦੇ ਜ਼ਿਆਦਾ, ਭਈਆ ਬਹੁਤ ਗਿਰਿਆ ਪਾ ਹੈਗਾ। ਜਾ ਕੇ ਦੇਖ ਲਓ, ਕੱਲਾ ਕੱਲਾ ਭਈਆ ਦਾਰੂ ਪੀ ਰਿਹਾ ਹੈਗਾ।
ਹੂੰ
ਹਰਿਆਣੇ ਕੇ ਵਿੱਚ ਭਈਆ ਵੀ ਨਹੀਂ ਹੈਗਾ ਇੰਨਾ, ਹੋਰ ਸਟੇਟ ਮਾ ਥੋੜ੍ਹਾ, ਹਿਮਾਚਲ ਮਾ ਨਹੀਂ ਹੈਗਾ।
ਹੂੰ
ਜਾ ਕੇ ਦੇਖ ਲਓ ਕਿਸ ਤਰ੍ਹਾਂ ਤੁਹਾਨੂੰ ਠੇਕੇ ਮਾ ਭਈਏ ਹੀ ਮਿਲੂਗੇ।
ਹੂੰ
ਪੰਜਾਬੀ 5 ਮਿਲੂਗੇ, ਭਈਏ 15 ਮਿਲੂਗੇ।
ਹੂੰ ਤੁਹਾਨੂੰ ਹੁਣ ਲੋੜ ਹੈਗੀ ਅਫੀਮ ਦੀ ਕਿ ਜੀ ਕਰਦਾ ਵੀ ਖਾ ਲਈਏ?
ਸਾਨੂੰ ਤਾਂ ਚੱਲਦੇ ਰਹਿੰਦੇ, ਸਾਡੇ ਤਾਂ ਕੋਈ ਚੱਕਰ ਨਹੀਂ ਹੈ, ਅਸੀਂ ਤਾਂ ਹੈ।
ਨਹੀਂ
ਦੇਖ, ਗੱਲਾਂ ਲਾਲ ਹੋ ਗਈਆਂ।
ਹੋ ਗਿਆ ਗੱਲ।
ਠੀਕ ਹੈ ਕਿ ਨਹੀਂ?
ਕਹਿੰਦੇ ਜਿਹੜਾ ਅਫੀਮ ਖਾ ਲੈਂਦਾ, ਕਹਿੰਦੇ ਗੱਲਾਂ ਲਾਲ ਰਹਿੰਦੀਆਂ ਨੇ, ਮੁੱਛਾਂ ਤਾਂਹ ਨੂੰ ਰਹਿੰਦੀਆਂ ਨੇ।
ਹੁਣ ਉਹ ਬਾਈ ਨੇ ਖਾਈ ਵੀ ਹੈ, ਦੇਖਦਾ ਉਹ ਕਿ ਕਿੰਨੀ ਕੁ ਗੱਲਾਂ ਲਾ ਲੈਂਗੀਆਂ ਹੈ। ਚਾਹੇ ਹਜ਼ਾਰਾਂ ਕਿਲੋਮੀਟਰ ਗੱਡੀ ਚਲਵਾ ਲੈ ਤੇ ਹਜ਼ਾਰਾਂ।
ਬਾਈ ਜੀ, ਮੈਂ 1000 ਕਿਲੋਮੀਟਰ ਗੱਡੀ ਚਲਾ ਦੂੰਗਾ, ਖਾਈ ਵੀ ਹੈ, ਪੱਕੀ ਗੱਲ ਹੈ ਬਾਈ ਕੀ ਇਹ।
ਠੀਕ ਹੈ ਕਿ ਨਹੀਂ? ਹਾਂ ਹਾਂ।
ਹਾਂ, ਜੇ ਦਾਰੂ ਦੂਰੂ ਪੀ ਵੀ
ਹੂੰ
ਫਿਰ ਹੁਣ ਬੱਟੀਆਂ ਵਾਲੇ ਨੂੰ ਥੋੜ੍ਹੇ ਝੂਠਾ ਬਿਠਾ ਸਕਦੇ ਆ।
ਹੋਵੇ ਤਾਂ 4 ਕਿਲੋਮੀਟਰ ਨਹੀਂ ਜਾਣਾ, ਬੱਟੀਆਂ ਖਾਈਆਂ ਮੈਂ ਜਿਹੜਾ ਖੈੜ ਨਹੀਂ ਪਾਰ ਕਰਨਾ।
ਪਹਿਲਾਂ ਬੱਟੀਆਂ
ਅੱਛਾ।
ਹੁਣ ਚਾਹੇ ਗੱਡੀ 1000
ਵਾਲੇ ਨਾਲ, ਬੱਟੀਆਂ ਵਾਲੇ ਨਾਲ ਉਸ ਨੂੰ 40-50 ਲੱਖ ਕੀ ਗੱਡੀ ਉਹ ਨਹੀਂ ਦੇਣੀ ਹੈਗੀ।
ਬਸ
ਹੂੰ
ਅਗਲਾ ਤਬਾਰੇ ਨਹੀਂ ਕਰਨਾ ਹੈ ਉਹ।
ਬੱਟੀਆਂ ਵਾਲੇ ਨੂੰ ਕੋਈ ਨਹੀਂ ਦੇਣੀ ਗੱਡੀ,
ਹੂੰ ਵੀ ਮਤਲਬ ਜੇ ਬਈ ਨੇ ਅਫੀਮ ਖਾਧੀ ਹੋਈ ਹੈ, ਭੁੱਕੀ ਖਾਧੀ ਹੋਈ ਹੈ, ਫਿਰ ਇਹ ਤੇ ਵਿਸ਼ਵਾਸ ਹੈ।
ਠੀਕ ਹੈ ਕਿ ਨਹੀਂ?
ਜੇ ਬਈ ਨੇ ਪੀਤੀ ਦਾਰੂ, ਫਿਰ ਇਹ ਤੇ ਕੋਈ ਵਿਸ਼ਵਾਸ ਨਹੀਂ।
ਵਿਸ਼ਵਾਸ ਹੈ ਜੀ। ਹਾਂ ਹਾਂਜੀ ਹਾਂਜੀ, ਕੰਨ ਵੀ ਖੁੱਲੂਗੇ ਕਿ ਜੇ ਅੱਗੇ ਘੱਟ ਸੁਣਦਾ ਹੈਗਾ ਤਾਂ ਇਹਨੂੰ ਹੋਰ ਸੁਣੂਗਾ ਜ਼ਿਆਦਾ।
ਉਹ ਕੋਈ ਵਿਸ਼ਵਾਸ ਨਹੀਂ, ਮਾਲਕ ਨੇ ਕੈਸ਼ ਹੀ ਨਹੀਂ ਦੇਣਾ।
ਹੂੰ ਅੱਛਾ, ਤੁਸੀਂ ਜਦੋਂ ਜਾਂਦੇ ਹੋ ਰੂਟ ਤੇ, ਫਿਰ ਇਹ ਕਹਿੰਦੇ ਸਭ ਤੋਂ ਪਹਿਲਾਂ ਤਾਂ ਰੱਬ ਦਾ ਨਾਮ ਲੈਂਦੇ ਆ ਕਿ ਤੁਸੀਂ ਫਿਰ
ਹਾਂਜੀ, ਇਹ ਤਾਂ ਨਸ਼ੇ ਵਾਲੇ ਤਾਂ ਇਹ ਹੀ ਆ।
ਬਿਲਕੁਲ ਰੱਬ ਦਾ ਨਾਮ ਜੀ।
ਅਫੀਮ ਸਿੱਟਦੇ ਹੋ ਅੰਦਰ ਨੂੰ?
ਫੀਮ ਕਿਹਾ ਜੀ, ਪਹਿਲਾਂ ਤਾਂ ਫੀਮ ਖੇਰਨੀ ਹੈ ਗੋਲਾ ਇੱਕ, ਉਹਦੇ ਬਾਅਦ ਚਾਹ ਦਾ ਗਲਾਸ ਦੇਖਣਾ ਬੜਾ ਸਟੀਲ ਵਾਲਾ, ਪਾਈਆ ਡੇਢ ਪਾਈਆ ਵਾਲਾ।
ਅੱਛਾ। ਹੂੰ
ਉਹ ਚਾਹ ਚੂਹ ਪੀਤੀ ਤਾਂ 10 ਮਿੰਟ ਬੈਠੇ ਬੂਠੇ, ਜਦ ਦਿਖਿਆ ਵੀ ਹਾਲ ਬਣਿਆ ਨਹੀਂ, ਫੇਰ ਖਾ ਖੂ ਕੇ ਫੇਰ ਗੱਡੀ ਕੱਪੜਾ, ਹਾਂ ਖਾ ਖੂ ਕੇ ਫੇਰ ਜੀ ਬਾਹਰ ਰੂਟ ਪਰ ਚੜ੍ਹਨਾ, ਠੀਕ ਹੈ ਜੀ।
ਹੂੰ ਅੱਛਾ, ਇੰਜਣ ਵੀ ਗਰਮ ਨਹੀਂ ਹੋਇਆ, ਫਿਰ ਸਿੱਟਦੇ ਹੋ ਅੰਦਰ ਨੂੰ। ਹੂੰ ਹੂੰ
ਫੇਰ ਆਪਣੇ ਪਰ ਆਏਗਾ, ਕੋਈ ਪਤਾ ਨਹੀਂ ਆਪਣਾ ਆਰਾਮ ਗੱਲ ਜਾ ਰਹੇ ਹੈ।
ਹੂੰ
ਨਹੀਂ ਤਾਂ ਫਿਰ ਬੱਟੀਆਂ ਖਾਈਆਂ ਮੈਂ ਕਦੀ ਜੀਰਕਪੁਰ ਪਾਰ ਨਹੀਂ ਜੀ ਹੁੰਦਾ, ਚੰਡੀਗੜ੍ਹ ਤੇ 20 ਕਿਲੋਮੀਟਰ 30 ਹੈ, ਪਾਰ ਨਹੀਂ ਹੁੰਦਾ।
ਹੂੰ
ਜਿੰਨੇ
ਅੱਛਾ, ਜਿਵੇਂ ਤੁਸੀਂ ਪਹਿਲਾਂ ਦੱਸ ਰਹੇ ਸੀਗੇ ਕਿ ਜਦੋਂ ਕੈਰੋਂ ਸਾਹਿਬ ਹੋਰੀ ਸੀਗੇ, ਜਦੋਂ ਇਹ ਠੇਕੇ ਬੰਦ ਹੋਏ, ਕਹਿੰਦੇ ਤੁਸੀਂ ਜਿਵੇਂ ਤੁਸੀਂ ਦੱਸ ਰਹੇ ਸੀਗੇ ਕਿ ਜਦੋਂ ਇਕੱਠ ਹੋ ਜਾਂਦਾ ਸੀ ਲੋਕਾਂ ਦਾ, ਉਹਨਾਂ ਨੂੰ ਚੰਗਾ ਨਹੀਂ ਲੱਗਦਾ, ਇਹ ਫੈਕਟ ਸਹੀ ਹੈ?
ਉਹ ਯਾਰ ਮੈਂ ਤੁਹਾਨੂੰ ਦੱਸਦਾ, ਮੁੰਡੀ ਖੈੜ ਖੈੜ ਦੇ ਠੇਕੇ ਹੁੰਦੇ ਤੇ ਪੁਰਾਣੇ ਬਜ਼ੁਰਗ ਡਰਾਈਵਰ ਦੱਸਦੇ ਕਿ ਜਦ ਅਸੀਂ ਠੇਕਿਆਂ ਪਰ ਲੈਣ ਜਾਂਦੇ ਤੇ ਲਾਈਨਾਂ ਲੱਗ ਜਾਂਦੀਆਂ ਤੇ 20-30 ਬੰਦੇ ਹੁੰਦੇ ਤੇ ਵੀ ਕਿਸੇ ਮੰਤਰੀ ਨੇ ਲੰਘਣਾ, ਜਿਸ ਤਰ੍ਹਾਂ ਕੈਰੋਂ ਸਾਹਿਬ ਲਾ ਲਓ, ਤਾਂ ਉਹ ਜਦ ਜਾਂਦੇ ਤੇ ਨਾ ਉਹਨਾਂ ਨੇ ਇੱਕ ਦੋ ਵਾਰੀ ਦੇਖਿਆ ਤਾਂ ਉਹਨਾਂ ਨੇ ਠੇਕੇ ਹੀ ਬੰਦ ਕਰਵਾਤੇ ਇਹ ਭੁੱਕੀ ਫੀਮ ਦੇ।
ਹੂੰ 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 ਹੂੰ
ਨਹੀਂ, ਇਹ ਮੁੜੀ ਖੈੜ ਤੇ ਆਮ ਬੰਦਿਆਂ ਨੂੰ ਮਿਲਦੀ ਸੀ, ਕੋਈ ਰੁਪਈਏ ਨੂੰ, ਕੋਈ 2 ਰੁਪਈਏ ਨੂੰ, ਇਸ ਤਰ੍ਹਾਂ ਲੈਂਦੇ ਸੀ ਜੀ ਪੁਰਾਣੇ ਬੰਦੇ, ਉਹੀ ਬੰਦੇ ਦੱਸਦੇ ਤੇ।
ਹੂੰ ਹੂੰ ਮਤਲਬ ਜਿਹੜਾ ਇਕੱਠ ਹੁੰਦਾ ਸੀਗਾ ਉਹਨੂੰ ਦੇਖ ਕੇ, ਹੁਣ ਤਾਂ ਅੱਜ ਤਾਂ ਠੇਕਿਆਂ ਤੇ ਇਕੱਠ ਹੋ ਜਾਂਦਾ, ਲੋਕ ਦਾਰੂ ਲੈਣ ਜਾਂਦੇ ਨੇ।
ਉਹਨੂੰ ਇਕੱਠ ਕਰ ਮਹਾਰਾਜ, ਹੁਣ ਤਾਂ ਬਹੁਤ ਇਕੱਠ ਹੈ, ਹੁਣ ਤਾਂ ਬਹੁਤ ਇਕੱਠ ਹੈ। ਹਸਪਤਾਲਾਂ 'ਚ ਚਲੇ ਜਾਓ, ਬੱਟੀਆਂ ਲੈਂਦੇ ਜਿੱਥੇ ਕਹਿੰਦੇ ਜੀ ਆਹ ਨਸ਼ਾ ਛੱਡੂਗਾ ਬੰਦਾ, ਕਿਹੜਾ ਛੱਡਦਾ?
ਹੂੰ
ਬੱਟੀ ਖਾਈ ਆਪਣਾ ਜਾ ਪਿਆ ਘਰਾਂ।
ਇਹ ਵੀ ਹੈ, ਇੱਕ ਬਿਫਰੋਨੋਰਫਿਨ ਦੀ ਛੋਟੀ ਜਿਹੀ ਇੱਕ ਗੋਲੀ ਆਉਂਦੀ ਹੈ ਨਸ਼ਾ ਛਡਾਉਣ ਵਾਸਤੇ, ਕਿਉਂਕਿ ਐਨਸੀਬੀ ਦੇ ਲਗਾਤਾਰ ਲੱਗੇ ਹੋਏ ਨੇ, ਕਦੇ ਕਿੱਥੇ ਹੈਰੋਇਨ ਫੜਦੇ ਨੇ, ਕਦੇ ਕਿੱਥੇ। ਜਿਹੜੀ ਇਹ ਛੋਟੀ ਗੋਲੀ ਲੈਣ ਵਾਸਤੇ ਜਾਂਦੇ ਨੇ, ਉੱਥੇ ਵੀ ਬੜੇ ਵੱਡੇ ਵੱਡੇ ਇਕੱਠ ਹੁੰਦੇ ਨੇ।
ਉੱਥੇ ਬਾਈ ਜੀ 50-50 ਬੰਦੇ ਇਕੱਠੇ ਹੁੰਦੇ ਆ, 100-100 ਬੰਦਾ ਹੁੰਦਾ, 150-150 ਬੰਦਾ। ਪ੍ਰਕਾਸ਼ ਹੋਟਲ ਹਸਪੀਟਲ ਹੈ ਸਨੀ ਦੇ ਨਾਲ, ਉੱਥੇ ਸਵੇਰੇ ਜਾ ਕੇ ਦੇਖ ਲਓ ਤੁਸੀਂ 9 ਵਜੇ
ਹੂੰ ਹੂੰ ਹੂੰ
500-600 ਬੰਦਾ ਹੁੰਦਾ ਉੱਥੇ।
500-600 ਬੰਦਾ ਹੁੰਦਾ ਜੀ, ਬਲਕਿ ਵੱਧ ਹੁੰਦਾ।
ਹੂੰ
ਇਹਦਾ ਤਾਂ ਫਾਇਦਾ ਫੀਮ ਭੁੱਕੀ ਦਾ ਤਾਂ ਫਾਇਦਾ, ਇਹਦਾ ਤਾਂ ਨੁਕਸਾਨ ਹੈ ਗੋਲੀ ਦਾ।
ਹੂੰ
ਗੋਲੀ ਖਾਓਗੇ ਤਾਂ ਜ਼ਿਆਦਾ ਖਾ ਲਈ ਤਾਂ ਊਂ ਮਰ ਜੂਗਾ, ਜੇ ਘੱਟ ਖਾ ਲਈ ਤਾਂ ਊਂ ਨਹੀਂ ਤੁਰ ਹੋਣਾ ਉੱਤੇ।
ਹੂੰ
ਠੀਕ ਹੈ ਜੀ, ਗੋਲੀ ਦਾ ਕੋਈ ਫਾਇਦਾ ਨਹੀਂ ਹੈਗਾ।
ਹੂੰ ਹੂੰ ਹੂੰ
ਕੋਈ ਜਿਹੜਾ ਨਸ਼ੇ ਹੋਰ ਕਰਦੇ ਆ ਲੋਕ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਉਹਨਾਂ ਨਾਲੋਂ ਫੀਮ ਭੁੱਕੀ ਚੰਗੀ ਹੈ।
ਹੂੰ ਹੂੰ ਤੁਸੀਂ ਇਹ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਕਿ ਇਸ ਦੇ ਵਿੱਚ, ਜਿਵੇਂ ਹੁਣ ਖੁੱਡੀਆਂ ਸਾਹਿਬ ਨੇ ਕਹਿਤਾ ਸੀਗਾ, ਇਸ ਬਾਰੇ ਹਜੇ ਕੁਝ ਨਹੀਂ ਕਿਹਾ ਜਾ ਸਕਦਾ, ਕਿ ਇਸ ਦੇ ਵਿੱਚ ਸਰਕਾਰ ਨੂੰ ਕੁਝ ਕਰਨਾ ਚਾਹੀਦਾ, ਇਨੀਸ਼ੀਏਟਿਵ ਲੈਣਾ ਚਾਹੀਦਾ ਕਿ ਇਹ ਹੋਵੇ, ਕਿਉਂਕਿ ਲੋਕਾਂ ਦੀ ਪਹਿਲਾਂ ਬੜੇ ਟਾਈਮ ਤੋਂ ਮੰਗ।
ਇਹਦੀ ਖੇਤੀ ਜ਼ਰੂਰੀ ਹੈ, ਹੋਣੀ ਚਾਹੀਦੀ। ਹਾਂਜੀ, ਹੋਣੀ ਚਾਹੀਦੀ ਜੀ ਇਹ, ਸਰਕਾਰ ਨੂੰ ਇਹ ਕਰਨਾ ਚਾਹੀਦਾ।
ਹੂੰ
ਪਹਿਲੀਆਂ ਸਰਕਾਰਾਂ ਨੇ ਵੀ ਜ਼ੋਰ ਲਾਇਆ ਇਹਨਾਂ ਨੂੰ, ਠੀਕ ਹੈ ਜੀ, ਇਹ ਹੋਣਾ ਚਾਹੀਦਾ।
ਹੂੰ ਹੂੰ
ਫੀਮ ਭੁੱਕੀ ਦੀ ਖੇਤੀ ਬਣਨੀ ਚਾਹੀਦੀ, ਉਹਦਾ ਹੋਣੀ ਚਾਹੀਦੀ ਹੈ।
ਹੂੰ
ਨਹੀਂ ਕੋਈ ਝੋਨਾ ਲਾ ਰਿਹਾ, ਕੋਈ ਕੁਛ, ਰੋਜ਼ ਦਾ ਰੌਲਾ ਪੈ ਰਿਹਾ ਜੀ, ਬਿਜਲੀ ਨਹੀਂ ਹੈ ਜੀ, ਕਦੀ ਕਹਿੰਦਾ ਕੋਈ ਪਾਣੀ ਡੂੰਘਾ ਚਲੇ ਗਿਆ, ਜ਼ਿਮੀਂਦਾਰ ਮਾਰੇ ਜਾ ਰਹੇ ਹੈ।
ਹੂੰ
ਇਹਦੇ ਵਿੱਚ ਫੀਮ ਭੁੱਕੀ ਦਾ ਖੁੱਲ੍ਹਣਾ ਚਾਹੀਦਾ ਜੀ, ਫੀਮ ਭੁੱਕੀ ਦੀ ਖੇਤੀ ਜ਼ਰੂਰੀ ਹੈ ਜੀ।
ਜੀ, ਠੀਕ ਹੈ, ਬਹੁਤ ਸ਼ੁਕਰੀਆ। ਬੱਲੋ ਮਾਜਰਾ ਪਿੰਡ ਦੇ ਵਿੱਚ ਸੀਗੇ।
ਆ ਵੀ ਡਰਾਈਵਰ ਬਾਈ ਇਹ ਵੀ, ਹਾਂ ਪੂਰੀ ਐ ਚੱਲੀ।
ਅੱਛਾ, ਤੁਸੀਂ ਵੀ ਚਲਾਉਂਦੇ ਰਹੇ ਗੱਡੀ?
ਹਾਂ, ਚਲਾਈ ਬਥੇਰੀ ਗੱਡੀ ਮੈਂ ਜੀ।
ਕਿੰਨੇ ਸਾਲ ਚਲਾਈ ਬਾਈ?
ਐਂ ਚਲਾਈ ਕਿ ਕੁਝ ਖਾ ਕੇ ਚਲਾਉਂਦੇ ਰਹੇ?
ਨਾ, ਮੈਂ ਚਲਾਈ ਹੈ 32 33 ਸਾਲ।
ਅੱਛਾ।
ਹਾਂ, ਚਲਾਈ ਹੈ ਪਰ ਖਾ ਕੇ।
ਹੂੰ ਇਹ ਖੇਤੀ ਜ਼ਰੂਰੀ ਹੈ ਫੀਮ ਭੁੱਕੀ ਦੀ?
ਖੇਤੀ ਜ਼ਰੂਰੀ ਹੈ।
ਹੂੰ ਨੁਕਸਾਨ ਨਹੀਂ ਹੋਏਗਾ ਪੰਜਾਬ ਦਾ ਇਸ ਨਾਲ?
ਬਾਹਰ ਨਹੀਂ ਖਾਂਦੇ ਨਾ, ਕੋਈ ਨੁਕਸਾਨ ਨਹੀਂ ਹੁੰਦਾ, ਕੋਈ ਕੁਛ ਨਹੀਂ ਲੈਣਾ।
ਹੂੰ
ਅੱਗੇ ਵੀ ਤਾਂ ਠੇਕੇ ਦੇ ਦੁਕਾਨਾਂ ਪਰ ਤੇ ਮਿਲਦੀ ਸੀ ਅੱਗੇ।
ਅੱਛਾ।
ਹੋਰ ਖੁੱਲ੍ਹੀ
ਬਾਈ ਜੀ ਹੁਣ 4000 ਰੁਪਏ, ਹੁਣ ਸੁਣ ਲੈ ਮੇਰੀ ਗੱਲ, 6000 ਰੁਪਏ ਕਿਲੋ ਮਿਲਦੀ ਹੈ ਭੁੱਕੀ ਉਰੇ, 7000 ਰੁਪਏ ਕਿਲੋ।
ਅੱਛਾ।
ਠੀਕ ਹੈ ਜੀ, ਫਿਰ ਜਾਊਂਗੇ 100 ਕਿਲੋਮੀਟਰ ਲੈਣ, ਜੇ ਮੇਰੇ ਵਰਗਾ ਉਹ ਪਾਈਆ ਲਈ ਆਉਂਦਾ, ਪੁਲਿਸ ਵਾਲਿਆਂ ਨੇ ਗਰਦਨ ਤੇ ਫੜ ਲਿਆ, ਚੱਲ ਪੁੱਤ ਜੇਲ੍ਹ 'ਚ।
ਹੂੰ ਹੂੰ
ਜਿਹੜਾ ਹੁਣ ਕੋਈ ਮਗਰਮੱਛ ਹੈ ਜਿਨ੍ਹਾਂ ਦੀ ਉੱਪਰ ਸਰਕਾਰ, ਅਗਲਾ ਕਹਿੰਦਾ ਚੱਲਣ ਦੇ ਇਹਨੂੰ, ਕੋਈ ਨਹੀਂ, ਓਏ ਪਛਾਟ ਇਹਦੀ ਗੱਡੀ ਜਾ ਰਹੀ ਹੈ, ਜਾਣ ਦੇ ਇਹਨੂੰ।
ਹੂੰ ਹੂੰ
ਇਹਨੂੰ ਜਿਹੜਾ ਹੁਣ ਮਾਤੜ ਕੋਈ ਬੋਦਾ, ਉਹਨੂੰ ਗਲ ਤੇ ਹੱਥ ਪਾ ਗਿਆ, ਅਗਲਾ ਕਹਿੰਦਾ ਥੱਲੇ ਉਤਰਿਆ ਓਏ, ਤੇਰੇ ਪਾਸ 100 ਗ੍ਰਾਮ ਭੁੱਕੀ ਹੈ, ਇੱਧਰ ਆ ਚੱਲ ਥਾਣੇ 'ਚ।
ਹੂੰ ਹੂੰ
ਹੈ ਜੀ, ਇਹ ਤਾਂ ਖੁੱਲ੍ਹਣੀ ਚਾਹੀਦੀ ਬਾਈ ਜੀ। ਸਾਰੀਆਂ ਜਿੰਨੇ ਵੀ ਬੰਦੇ ਆ ਕੋਈ ਇਹ ਚੀਜ਼ ਤੇ ਬਾਜੂਗੇ, ਜਿਹੜੇ ਬੱਟੀਆਂ ਦਾਰੂ ਵਗੈਰਾ ਵਗੈਰਾ ਇਹ ਤੇ ਬਾਜੂਗੇ।
ਯਾਰ, ਹੋਰ ਸਟੇਟਾਂ ਮਾ ਵੀ ਤਾਂ ਖੁੱਲ੍ਹੀ ਹੈ,
ਹੂੰ
ਹੋਰ ਸਟੇਟਾਂ ਮਾ ਵੀ ਸਾਰੀਆਂ ਮਾ ਖੁੱਲ੍ਹੀ ਹੈ,
ਜਿਹੜਾ ਹੋਰ ਸਟੇਟਾਂ ਮਾ ਨਾ ਹੋਵੇ,
ਇੱਧਰ
ਹੂੰ
ਨੇਪਾਲ ਚਲੇ ਜਾਓ, ਸ੍ਰੀਨਗਰ ਚਲੇ ਜਾਓ, ਇੱਧਰ ਨੂੰ ਸਾਰੇ ਸਟੇਟਾਂ ਮਾ ਖੁੱਲ੍ਹੀ ਹੈ।
ਮਲਕੀਤ ਬਾਈ ਨੂੰ ਬੋਲਣ ਦੇ ਵਿੱਕੀ। ਹਾਂ ਬਾਈ, ਇੱਧਰ ਬਾਈ ਨੂੰ ਪੁੱਛ ਮੜ
ਠੀਕ ਹੈ।
ਹੋਰ ਬਿਹਾਰ ਤੇ ਲੈ ਲੈ, ਬੰਗਾਲ ਤੇ ਲੈ ਲੈ, ਜਿੱਥੇ ਮਰਜ਼ੀ ਚਲੇ ਜਾ, ਹਰੇਕ ਸਟੇਟ ਮਾ ਖੁੱਲ੍ਹੀ ਹੈ।
ਜਾ, ਹੋਰ ਇਹ ਪੁਰਾਣੇ ਬਹੁਤ ਜ਼ਿਆਦਾ।
ਹੂੰ ਤੁਸੀਂ ਪਹਿਲਾਂ ਜਿਵੇਂ ਇਹ ਚੀਜ਼ਾਂ ਹੁੰਦੀਆਂ ਰਹੀਆਂ, ਜਿਵੇਂ ਠੇਕੇ ਸੀਗੇ ਪੰਜਾਬ 'ਚ ਵੀ, ਇਹ ਆਉਂਦਾ ਕਿੱਥੋਂ ਸੀਗਾ ਪਿੱਛੋਂ?
ਹਾਂਜੀ,
ਇਹ ਖੇਤੀ ਪੰਜਾਬ 'ਚ ਹੁੰਦੀ?
ਇਹ ਖੇਤੀ ਹੁੰਦੀ ਸੀ, ਪੰਜਾਬ 'ਚ ਖੇਤੀ ਹੁੰਦੀ ਸੀ।
ਹੂੰ
ਇਹਨਾਂ ਨੂੰ ਲਾਇਸੈਂਸ ਪਰਮਿਟ ਮਿਲਦੇ ਤੇ ਖੇਤੀ ਕਰਦੇ ਤੇ ਜ਼ਿਮੀਂਦਾਰ ਹੈਂ।
ਹੂੰ ਹੂੰ ਹੂੰ
ਅੱਛਾ, ਕੋਈ ਬਿਮਾਰ ਨਹੀਂ ਹੁੰਦਾ, ਕੋਈ ਠਮਾਰ ਨਹੀਂ ਹੁੰਦਾ।
ਹੂੰ।
ਜਿਹੜਾ ਕੰਮ ਕਰਦੇ ਸਮਾਂ ਖੇਤਾਂ ਦੇ ਵਿੱਚ ਚੌਗਣਾ ਕੰਮ ਕਰਦੇ ਤੇ ਜਾ ਕੇ ਖਾ ਕੇ।
ਹੂੰ। ਹੂੰ।
ਹੁਣ ਆਹ ਕੈਮੀਕਲ ਹੈ, ਜਿਹੜੀਆਂ ਗੋਲੀਆਂ ਗੋਲੀਆਂ ਖਾ ਕੇ ਹੈਂ ਬਾ ਇਹਨਾਂ ਦਾ ਬੁਰਾ ਹਾਲ ਹੈ।
ਹੂੰ। ਹੂੰ।
ਇਹਦਾ ਛੱਡਣੇ ਵਾਸਤੇ ਦਿੰਨੇ, ਛੱਡਦਾ ਤਾਂ ਕੋਈ ਹੈ ਨਹੀਂ।
ਹੂੰ। ਉਲਟੋ ਗੋਲੀਆਂ ਤੇ ਲੱਗ ਜਾਂਦਾ।
ਗੋਲੀ ਵੀ ਗਲੇ ਲੱਗ ਜਾਂਦੀ ਹੈ।
ਹੂੰ।
ਵੀ ਛੱਡਦਾ ਤਾਂ ਹੈ ਨਹੀਂ ਹੈਗਾ।
ਹੂੰ।
ਗੋਲੀ ਵਾਲਿਆਂ ਦਾ ਵੀ ਬੁਰਾ ਹਾਲ ਹੈ, ਗੋਲੀਆਂ ਖਾ ਖਾ ਕੇ ਮਰ ਗਏ।
ਹੂੰ ਹੂੰ ਹੂੰ।
ਹੈਂ, ਦੱਸ ਕਿਆ ਕਰੇ।
ਠੀਕ ਹੈ। ਠੀਕ ਹੈ, ਤਾਂ ਇਹ ਪਿੰਡ ਦੇ ਵਿੱਚ ਪਹੁੰਚੇ ਹੋਏ ਸੀ ਬੱਲੋ ਮਾਜਰਾ, ਇੱਥੋਂ ਦੀ ਤਸਵੀਰ ਸੀਗੀ। ਇੱਥੇ ਜਿਹੜੀ ਹੈ ਵੱਖਰੀਆਂ ਵੱਖਰੀਆਂ ਜਿਹੜੀਆਂ ਆਪਣੀਆਂ ਗੱਲਾਂ ਦੱਸੀਆਂ ਨੇ ਕਿ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਪਰ ਅਸਲ ਦੇ ਵਿੱਚ ਪੰਜਾਬ ਸਰਕਾਰ ਨੇ ਇਹ ਸਪਸ਼ਟ ਕਰ ਦਿੱਤਾ ਸੀਗਾ, ਪਰ ਇਸ ਬਾਰੇ ਹਜੇ ਕੁਝ ਨਹੀਂ ਕਿਹਾ ਜਾ ਸਕਦਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਰਾਜਸਥਾਨ, ਯੂਪੀ, ਮੱਧ ਪ੍ਰਦੇਸ਼ ਦੇ ਵਿੱਚ ਖੇਤੀ ਹੋ ਰਹੀ ਹੈ, ਕਿ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਖੇਤੀ ਹੋਏਗੀ, ਕਿ ਕੇਂਦਰ ਸਰਕਾਰ ਅਲਾਉ ਕਰੇਗੀ, ਪੰਜਾਬ ਸਰਕਾਰ ਇਸ ਦੇ ਉੱਤੇ ਕੋਈ ਬਿੱਲ ਲਿਆਏਗੀ ਜਾਂ ਕੀ ਹੋ ਸਕਦਾ, ਇਹ ਦੇਖਣਾ ਹੋਏਗਾ। ਵਿੱਚ ਆਜੂ ਸਾਂਝੇ ਕਰੋ ਕੈਂਪ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।